ਫਿਲੌਰ ਪੁਲਿਸ ਨੇ ਭੈੜੇ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਦੋ ਮਹਿਲਾਵਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਚੌਂਕੀ ਗੰਨਾ ਪਿੰਡ ਫਿਲੌਰ ਦੇ ਇੰਚਾਰਜ ਥਾਣੇਦਾਰ ਸੁਖਦੇਵ ਸਿੰਘ ਨੇ 170 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਸਮੇਤ ਦੋ ਔਰਤਾਂ ਨੂੰ ਕਾਬੂ ਕੀਤਾ ਹੈ। ਔਰਤਾਂ ਦੀ ਪਹਿਚਾਣ ਦਾਰੋ ਪਤਨੀ ਕਰਨੈਲ ਰਾਮ ਵਾਸੀ ਗੰਨਾ ਪਿੰਡ ਫਿਲੌਰ ਵਜੋਂ ਹੋਈ ਹੈ, ਜਿਸ ਕੋਲੋਂ 40 ਗ੍ਰਾਮ ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਅਤੇ ਦੂਸਰੀ ਔਰਤ ਕਮਲਜੀਤ ਕੌਰ ਪਤਨੀ ਕਰਨੈਲ ਚੰਦ ਵਾਸੀ ਗੰਨਾ ਪਿੰਡ ਕੋਲੋਂ 130 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਹਨ। ਇਹਨਾਂ ਦੋਵਾਂ ਔਰਤਾਂ ਵਿਰੁੱਧ ਥਾਣਾ ਫਿਲੌਰ ਵਿਖੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਫਿਲੌਰ ਤੋਂ ਫਿਲੌਰ ਟੀਵੀ ਲਈ ਸੰਦੀਪ ਭਟਿਆਰਾ ਦੀ ਖਾਸ ਰਿਪੋਰਟ।
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਥਾਣਾ ਫਿਲੌਰ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੇ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੀ ਹਦਾਇਤਾਂ ਮੁਤਾਬਕ ਥਾਣਾ ਫਿਲੌਰ ਪੁਲਿਸ ਨੇ ਦੋ ਲੇਡੀਜ਼ ਨੂੰ, ਜਿਨ੍ਹਾਂ ਦੇ ਨਾਮ ਦਾਰੋ ਵਾਸੀ ਗੰਨਾ ਪਿੰਡ ਅਤੇ ਕਮਲਜੀਤ ਕੌਰ ਵਾਸੀ ਗੰਨਾ ਪਿੰਡ ਹੈ, ਜਿਨ੍ਹਾਂ ਨੂੰ ਨਸ਼ੀਲੀ ਗੋਲੀਆਂ, 40 ਗੋਲੀਆਂ ਐਟੀਜ਼ੋਲਮ ਦੀਆਂ ਅਤੇ 130 ਗੋਲੀਆਂ ਐਲਪ੍ਰੈਕਸ ਦੇ ਨਾਲ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 188 ਧਾਰਾ 22 ਸੀ ਐਨਡੀਪੀਐਸ ਐਕਟ ਦਾ ਦਰਜ ਰਜਿਸਟਰ ਕੀਤਾ ਗਿਆ। ਜੋ ਉਕਤ ਦੋਨੋਂ ਦੋਸ਼ੀ ਪਿਛਲੇ ਕਾਫੀ ਸਮੇਂ ਤੋਂ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀਗੇ, ਜਿਨ੍ਹਾਂ ਤੋਂ ਪਹਿਲਾਂ ਵੀ ਚਾਰ ਚਾਰ ਪੰਜ ਪੰਜ ਮੁਕੱਦਮੇ ਦਰਜ ਸੀਗੇ ਐਨਡੀਪੀਐਸ ਐਕਟ ਦੇ ਅਤੇ ਜੋ ਬੇਲ ਤੇ ਆਉਣ ਤੋਂ ਬਾਅਦ ਜਿਨ੍ਹਾਂ ਨੇ ਇਹ ਲਗਾਤਾਰ ਇਹਨਾਂ ਨੇ ਨਸ਼ਾ ਵੇਚ ਰਹੇ ਸੀ ਤੇ ਜਿਨ੍ਹਾਂ ਜੋ ਕਿ ਪੁਲਿਸ ਦੇ ਐਕਸ਼ਨ ਤੋਂ ਬਚ ਕੇ ਇਹ ਬਾਹਰ ਜਾ ਕੇ ਨਸ਼ਾ ਵੇਚ ਰਹੇ ਸੀ ਤੇ ਕਾਫੀ ਦੇਰ ਤੋਂ ਪੁਲਿਸ ਦੇ ਰਡਾਰ ਤੇ ਸੀ ਤੇ ਬਚ ਰਹੇ ਸੀ ਤੇ ਜਿਨ੍ਹਾਂ ਨੂੰ ਕਾਬੂ ਕਰਕੇ ਮੁਕੱਦਮਾ ਦਰਜ ਰਜਿਸਟਰ ਕਰਕੇ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ।